ਰਾਤ ਨੂੰ ਆਟਾ ਗੁੰਨੇ ਸਮੇਂ ਬੀਬੀਆਂ ਪੈਣਾ ਇਹ ਬੋਲ ਕੇ ਆਟਾ ਗੁੰਨਾ ਸ਼ੁਰੂ ਕਰਦੇ ਹੋ ਫਿਰ ਦੇ ਖੁਚ ਮਤਕਾਰ ਸਤ ਸੰਗਤ ਜੀ ਆਪਣੇ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ ਰਾਤ ਨੂੰ ਆਟਾ ਗੁੰਨੇ ਸਮੇਂ ਬੀਬੀਆਂ ਪੈਣਾ ਇਹ ਬੋਲ ਕੇ ਆਟਾ ਗੁੰਨਾ ਸ਼ੁਰੂ ਕਰਦੇ ਹੋ ਫਿਰ ਦੇ ਖੁਚ ਮਤਕਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਚਨ ਕਿ ਮੈਂ ਤੁਹਾਡੀ ਹਰ ਮਨੋ ਕਾਮਨਾ ਪੂਰੀ ਕਰਦੇ ਨੇ ਸਾਧ ਸੰਗਤ ਜੀ ਅਪੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਕੇ ਆਪਣੀ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਗੁਰ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਸਤ ਗੁਰ ਜੀ ਕਿਰਪਾ ਕਰਨ ਇਹ ਲਾਫਤੇ ਬਲ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜਦੋਂ ਮਾਮਾ ਪੈਣਾ ਆਪਣੀ ਰਸੋਈ ਦੇ ਵਿੱਚ ਆਟਾ ਗੁੰਨਦੀਆਂ ਨੇ ਤੇ ਉਹ ਘਰ ਦਾ ਕੰਮ ਕਰ ਵੀ ਕਰਦੀਆਂ ਨੇ ਇਸ ਗੱਲ ਨੂੰ ਜ਼ਰੂਰ ਆਪਣੇ ਮਾਈਂਡ ਵਿੱਚ ਸੈੱਟ ਕਰ ਲਿਓ कि ਜਦੋਂ ਵੀ ਕੰਟੀ ਰਸੋਈ ਵਿੱਚ ਆਟਾ ਗੁੰਨਿਆ ਜਿਵੇਂ ਪਾਣੀ ਪਾ ਕੇ ਆਟੇ ਨੂੰ ਗੁੰਨਿਆ ਜਾਂਦਾ ਹੈ ਉਸ ਤਰ੍ਹਾਂ ਇੱਕ ਆਟਾ ਆਪਣਾ ਰੂਪ ਲੈ ਲੈਂਦਾ ਹੁਣ ਜਿਹੜਾ ਆਟਾ ਅਲੱਗ-ਅਲੱਗ ਸੀ ਉਹ ਇਕੱਠਾ ਹੋ ਗਿਆ ਇਸ ਤਰ੍ਹਾਂ ਆਪਣੇ ਮਨ ਨੂੰ ਵੀ ਇਕੱਠਾ ਕਰਨਾ ਹੈ ਆਪਣੇ ਪਈਵਾਰ ਨੂੰ ਵੀ ਇਕੱਠਾ ਕਰਨਾ ਹੈ ਇਸਤਿਆਂ ਨੂੰ ਵੀ ਇਕੱਠਾ ਕਰਨਾ ਜਿਹੜੇ ਟੁੱਟੇ ਹੋਏ ਉਹਨਾਂ ਨੂੰ ਇਕੱਠਾ ਕਰਨਾ ਹੈ ਜਿਹੜਾ ਮਨ ਚੁਗਲੀਆਂ ਕਰਕੇ ਫਟ ਚੁੱਕਿਆ ਉਹਨੂੰ ਮਨ ਨੂੰ ਇਕੱਠਾ ਕਰਨਾ ਹੈ ਹੁਣ ਇਸ ਚੀਜ਼ ਤੋਂ ਇੱਕ ਸਮਝਣ ਵਾਲੀ ਗੱਲ ਹੈ ਮਹਾਪੁਰਖਾ ਨੇ ਇੱਕ ਕਲ ਕਹੀ ਸੀ ਕਹਿੰਦੇ ਇੱਕ ਭੈਣ ਇੱਕ ਬੀਬੀ ਦੇ ਹੱਥ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਪੂਰੇ ਪਰਿਵਾਰ ਨੂੰ ਜੋੜ ਸਕਦੀ ਹੈ ਤੇ ਉਹ ਪੂਰੇ ਪਰਿਵਾਰ ਨੂੰ ਤੋੜ ਵੀ ਸਕਦੀ ਹੈ ਇਹ ਵੀ ਉਹਦੇ ਹੱਥ ਵਿੱਚ ਕਲਾ ਹੈਗੀ ਆ ਆਪਾਂ ਵੇਖਦੇ ਆ ਨਾ ਕਈ ਬੀਬੀਆਂ ਪਹਿਣਾ ਦੇ ਪੈਰੋਂ ਪਰਿਵਾਰ ਜੋੜ ਜਾਂਦੇ ਨੇ ਕਈਆਂ ਦੇ ਜਿਹੜੇ ਨੇ ਪਰਿਵਾਰ ਮਾੜੀ ਸੰਗਤ ਕਰਕੇ ਉਹ ਟੁੱਟ ਜਾਂਦੇ ਨੇ ਓਹੋ ਪਰਿਵਾਰਾਂ ਨੂੰ ਤੋੜ ਦਿੰਦੀਆਂ ਨੇ ਹੁਣ ਗੱਲ ਕੀ ਹੈ ਗੱਲ ਇੱਥੇ ਇੱਕ ਇਕੱਲੀ ਬੀਬੀ ਭੈਣ ਦੀ ਨਹੀਂ ਗੱਲ ਦੂਸਰੇ ਪਰਿਵਾਰਿਕ ਮੈਂਬਰਾਂ ਦੀ ਵੀ ਹੁੰਦੀ ਹੈ ਕਈ ਜੁੜਨਾ ਵੀ ਨਹੀਂ ਚੁੰਦੇ ਹੁੰਦੇ ਚਲੋ ਗੱਲ ਵੱਖਰੀ ਹੈ ਮੈਂ ਦੋਨੋਂ ਤਰਫੀ ਬੇਨਤੀ ਕਰਦੀ ਹੁੰਦੀ ਕਿਉਂਕਿ ਇੱਕ ਤਾਇਫੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ ਹਾਲਾਂਕਿ ਸਾਰਿਆਂ ਨੂੰ ਇੱਕ ਟੱਕੜੀ ਵਿੱਚ ਨਹੀਂ ਤੌਲਿਆ ਜਾ ਸਕਦਾ ਸੋਸਾ ਸੰਗਤ ਜੀ ਮਹਾਪੁਰਖਾਂ ਨੇ ਕਿਹਾ ਸੀ ਕਹਿੰਦੇ ਇੱਕ ਬੀਬੀ ਭੈਣ ਜਦੋਂ ਪ੍ਰਸ਼ਾਦਾ ਤਿਆਰ ਕਰਦੀ ਹੈ ਉਹ ਪ੍ਰਸ਼ਾਦਾ ਤਿਆਰ ਕਰਨ ਵੇਲੇ ਕੈਂਦੇ ਜੇਕਰ ਸਤਨਾਮ ਵਾਹਿਗੁਰੂ ਦਾ ਜਾਪ ਕਰੇ ਚਾਮੁਲ ਮੰਤਰ ਦਾ ਜਾਪ ਕਰੇ ਗੁਰਬਾਣੀ ਦਾ ਜਾਪ ਕਰੇ ਕੈਂਦੇ ਜਿਹੜਾ ਉਹ ਪ੍ਰਸ਼ਾਦਾ ਤਿਆਰ ਹੋਣਾ ਉਹਦਾ ਪ੍ਰਭਾਵ ਨਾ ਬਾਣੀ ਦਾ ਉਹਦੇ ਤੇ ਆ ਜਾਣਾ ਸ਼ਕਨ ਵਾਲਾ ਜੁੜੇਗਾ ਜਿਵੇਂ ਫਿਰ ਉਹ ਪ੍ਰਸ਼ਾਦਾ ਧਿਆਨ ਹੋਇਆ ਉਵੇਂ ਸ਼ਕਨ ਵਾਲੇ ਦੇ ਮੰਨਤੇ ਛਾਪ ਪਵੇਗੀ ਤੇ ਉਹ ਗੁਰੂ ਨਾਲ ਜੁੜਨ ਲਈ ਆਪਣੇ ਆਪ ਧਿਆਨ ਹੋਵੇਗਾ ਪਰ ਨਹੀਂ ਸਾਡੀਆਂ ਬੀਬੀਆਂ ਭੈਣਾ ਤਾਂ ਨਾਟਕ ਦੇਖਦੇ ਹੋਏ ਪ੍ਰਸ਼ਾਦਾ ਤਿਆਰ ਕਰਦੀਆਂ ਨੇ ਇੱਕ ਦੂਜੇ ਨਾਲ ਗੱਲਾਂ ਕਰਦੀਆਂ ਹੋਈਆਂ ਤਿਆਰ ਕਰਦੀਆਂ ਨੇ ਮੈਂ ਤੇ ਹੈਰਾਨ ਹੋਈ ਜਦੋਂ ਇੱਕ ਭੈਣ ਉਹ ਪ੍ਰਸ਼ਾਦਾ ਤਿਆਰ ਕਰੇ ਰੋਟੀ ਤਵੇ ਤੇ ਪਾਇਆ ਕਰੇ ਤੇ ਇੱਕ ਭੇੜਾ ਕਰਿਆ ਕਰੇ ਫਿਰ ਆ ਕੇ ਟੀਵੀ ਕਿੰਨੀ ਝਾਟ ਮਾਰਿਆ ਕਰੇ ਵੀ ਕੀ ਚੱਲਦੇ ਹੈ ਸੀਰੀਅਲ ਮਿਸ ਨਾ ਹੋ ਜਾਏ ਕਿਤੇ ਹੁਣ ਜਿਹੋ ਜਿਹਾ ਖਾਈਏ ਅੰਨ ਤੇ ਉਹੋ ਜਿਹਾ ਹੋਵੇ ਮਨ ਫਿਰ ਹੁਣ ਸੀਰੀਅਲ ਵੇਖ ਕੇ ਚੁਗਲੀਆਂ ਗਾਇਕੇ ਕੀਤਾ ਪਕਾਇਆ ਹੋਇਆ ਅੰਨ ਤੇ ਫਿਰ ਉਹ ਬੰਦੇ ਦਾ ਮਨ ਤੇ ਖਿੰਡਾ ਹੀ ਹੋਇਆ ਪੂਰੇ ਪਰਿਵਾਰ ਦੇ ਫਿਰ ਮੋਟੇ ਅੱਡ ਅੱਡ ਹੋਣਾ ਹੀ ਆ ਤੜਾਈਆਂ ਝਗੜੇ ਕਿਉਂ ਵੱਧ ਗਏ ਬੈਕਤਾ ਕਿਉਂ ਖਤਮ ਹੋ ਗਈਆਂ ਉਹਨਾਂ ਦਾ ਇੱਕ ਕਾਰਨ ਇਹ ਵੀ ਹੈ ਇਹ ਵੀ ਜੀਜਾ ਨੇ ਇਨ੍ਹਾਂ ਚੀਜ਼ਾਂ ਨੂੰ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਹੈ ਇਹ ਕਿਸੇ ਤੇ ਤੈ ਇਕ ਤਬਾ ਨਹੀਂ ਮੈਨੂੰ ਫਿਰ ਕਹਿਣਾ ਜੇ ਹਾ ਪੈ ਰਿਹਾ ਇਹ ਕਿਸੇ ਤੇ ਤੈ ਇਕ ਤਬਾ ਨਹੀਂ ਕਹਿ ਰਹੇ ਨੇ ਬਾਬਾ ਜੀ ਨੇ ਤੇਰੇ ਬਾਰੇ ਬੋਲਤਾ ਜੀ ਪਾਈ ਸਾਹਿਬ ਤੇ ਤੈਨੂੰ ਕਹੀ ਜਾਂਦੇ ਆ ਨਹੀਂ ਪਿਆਰਿਓ ਇਹ ਕਿਸੇ ਨੂੰ ਕਹਿਣ ਕਹੌਣ ਦੀ ਗੱਲ ਨਹੀਂ ਇਹ ਸਮਝਦਾਈ ਦਾ ਵਿਸ਼ਾ ਹੈ ਆਪਣੇ ਆਪਣੇ ਅੰਦਰ ਝਾਤ ਮਾਰੀਏ ਕਿ ਸਾਡੇ ਵਿੱਚ ਇਹ ਚੀਜ਼ਾਂ ਹਨ ਤੇ ਨਾ ਹੈਗੀਆਂ ਨੇ ਸਾ ਸੰਗਰਜੀ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਖਤਮ ਕਰਕੇ ਮੈਂ ਕਹਿਨੀ ਕਿ 10 ਦਿਨ ਇੱਕ ਸਾਈਡ ਕਰਕੇ ਅਸੀਂ ਐਵੇਂ ਕਰਕੇ ਵੇਖ ਲਈਏ ਉਹ ਦਿਨਾਂ ਦਾ ਅੰਤਰ ਵੇਖਿਓ ਤੇ ਬਾਕੀ ਦਿਨਾਂ ਦਾ ਅੰਤਰ ਵੇਖਿਓ ਉਹਨੂੰ ਆਪਣੇ ਆਪ ਸਮਝ ਆ ਜਾਵੇਗਾ ਬਹੁਤਾ ਤੇ ਬੋਲਣ ਦੀ ਜਰੂਰਤ ਨਹੀਂ ਪਛਾਣ ਦਾ ਤਿਆਰ ਕਰਨਾ ਜਿਵੇਂ ਹੁਣ ਆਟਾ ਖਿੰਡਿਆ ਹੋਇਆ ਸੀ ਉਹਨੂੰ ਗੁੰਨ ਕੇ ਸੀ ਇਕੱਠਾ ਕਰਤਾ ਇਸੇ ਤਰ੍ਹਾਂ ਖਿੰਡੇ ਹੋਏ ਮਨ ਨੂੰ ਪਾਣੀ ਦੇ ਨਾਲ ਇਕੱਠਾ ਕਰਨਾ ਤੇ ਜਿਹੜਾ ਪਰਿਵਾਰ ਇਕੱਠਾ ਹੋਣਾ ਨੰਬਰ 2 ਦੇ ਨਾਲ ਉਹ ਤੁਸੀਂ ਆਪ ਦੇਖ ਕੇ ਖੁਸ਼ ਹੋਵੋਗੇ ਐਸੀ ਗੁਰੂ ਨੇ ਕਿਰਪਾ ਕਰਨੀ ਹੈ ਐਸੀ ਸਤ ਗੁਰੂ ਨੇ ਮਿਹਰ ਕਰ ਦੇਣੀ ਹੈ ਇਸ ਚੀਜ਼ ਨੂੰ ਥੋੜਾ ਜਿਹਾ ਸਮਝਿਓ ਪਿਆਰਿਓ ਬੀਬੀਆਂ ਭੈਣਾਂ ਅੱਜ ਤੋਂ ਹੀ ਇਹੇ ਗੱਲਾਂ ਨੂੰ ਫੋਲੋ ਕਰਿਓ ਮੂਲ ਮੰਤਰ ਦਾ ਜਾਪ ਕਰਿਓ ਚਾਹੇ ਗੁਰਬਾਣੀ ਦਾ ਜਾਪ ਕਰਿਓ ਕਿਸੇ ਵੀ ਬਾਣੀ ਦਾ ਪਾਠ ਕਰ ਲਿਓ ਚੁਪਈ ਸਾਹਿਬ ਦਾ ਪਾਠ ਕਰ ਲਿਓ ਜਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਲਿਓ ਫਿਰ ਦੇਖਿਓ ਉਸ ਤੋਂ ਬਾਅਦ ਕਿਵੇਂ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਤੇ ਸ਼ੇਅਰ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤਾਂ ਜੋ ਮਾਵਾ ਪੈਣਾ ਬੀਬੀਆਂ ਦਾ ਭਲਾ ਹੋ ਸਕੇ ਤੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦਾ ਵੀ ਭਲਾ ਹੋ ਸਕੇ ਮੇਰੇ ਗੁਰਕੀਰਤ ਪਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਹੋ ਨਵੀਆਂ ਵੀਡੀਓਸ ਤੇ ਨੋਟੀਫਿਕੇਸ਼ਨ ਤੋਂ ਨੂੰ ਮਿਲ ਜਾਵੇ ਫੁੱਲਾਂ ਚੋ ਕਾਂ ਦੀ ਮਾਫੀ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ